ਕਿੱਥੇ ਕੀ ਚੱਲਾਂ ਵਾਂ? ਤੈਨੂੰ ਕਿਸੇ ਨੇ ਦੱਸਿਆ ਨਹੀਂ ਵੀ ਜਦੋਂ ਘਰੋਂ ਬਾਹਰ ਕੋਈ ਜਾਵੇ ਤੇ ਮਗਰੋਂ ਆਵਾਜ਼ ਨਹੀਂ ਮਾਰੀਦੀ? ਕਿੱਥੇ ਚੱਲਾਂ ਵਾਂ?
ਤੁਸੀਂ ਆਪੇ ਤੇ ਮੈਨੂੰ ਰਾਤੀ ਕਿਹਾ ਸੀ ਜੋ ਮੈਂ ਜਾਣ ਲੱਗੂਗਾ ਮੈਨੂੰ ਕਾਗਜ਼ ਫੜਾ ਦੀ, ਉਹ ਤਾਂ ਤੁਹਾਨੂੰ ਫੜਾਉਣ ਆਈ ਸੀ।
ਲੈ ਫੜਾ ਇੱਧਰ, ਕਾਗਜ਼ ਫੜਾਉਣਾ ਹੀ ਸੀ।
ਤੇ ਕੋ ਕਮਲਪ੍ਰੀਤ ਨੂੰ ਕਾਗਜ਼ ਅੰਦਰ ਨਹੀਂ ਫੜਾਏ ਜਾਂਦੇ? ਹੁਣ ਉਹ ਬੂਹੇ ਬਾਹਰ ਚੱਲਿਆ ਤੇ ਮਗਰੋਂ ਆਵਾਜ਼ਾਂ ਮਾਰਨ ਡਈ ਇਹਨੂੰ।
ਵੀ ਅਸੀਂ ਸਾਰੇ ਕੰਮਾਂ ਦਾ ਠੇਕਾ ਲਿਆ ਤੁਹਾਡਾ ਕਿ ਸਾਰੇ ਕੰਮ ਅਸੀਂ ਕਰਨੇ ਹੁੰਦੇ ਆ?
ਭਾਬੀ, ਤੁਹਾਨੂੰ ਕੀ ਹੋ ਗਿਆ ਵਾ? ਤੁਸੀਂ ਕਿਉਂ ਇੰਨਾ ਗੁੱਸੇ 'ਚ ਬੋਲਣ ਡਏ ਜੇ?
ਗੁੱਸੇ 'ਚ ਹੋਵਾਂ ਨਾ ਤੇ ਹੋਰ ਕੀ ਕਰਾਂ? ਕੱਲ ਵੀ ਤੇਰੀ ਜਨਾਨੀ ਨੂੰ ਕਿਹਾ ਸੀ ਕਿ ਬਿੱਲ ਦਾ ਕਮਲ ਨੂੰ ਦੱਸਦੀ, ਬਿੱਲ ਤਾਰਨਾ ਵਾ। ਕਿ ਤੂੰ ਆਪਣੇ ਬੰਦੇ ਨੂੰ ਦੱਸਿਆ ਨਹੀਂ ਆ?
ਉਹ ਦੀਦੀ ਮੈਨੂੰ ਚੇਤਾ ਭੁੱਲ ਗਿਆ ਸੀ।
ਨਹੀਂ, ਮੇਰੀ ਗੱਲ ਸੁਣ, ਜੇ ਉਹਨੂੰ ਚੇਤਾ ਭੁੱਲ ਗਿਆ ਵਾ ਤੇ ਤੂੰ ਨਹੀਂ ਕਮਲ ਨੂੰ ਕਹਿ ਸਕਦੀ ਵੀ ਬਿੱਲ ਤਾਰ ਦੋ?
ਉਹ ਲਿਆਓ, ਆਪਸ 'ਚ ਨਾ ਲੜੀ ਜਾਓ, ਫੜਾਓ, ਮੈਂ ਤਾਰ ਦੂੰਗਾ ਬਿੱਲ।
ਬਾਰਾਂ ਹਜ਼ਾਰ ਰੁਪਇਆ ਬਿੱਲ ਆਇਆ ਵਾ ਤੇ ਐਰਕੀ ਅਸੀਂ ਤੀਜਾ ਹਿੱਸਾ ਦੇਣਾ ਵਾ, ਬਾਕੀ ਸਾਰਾ ਬਿੱਲ ਆਪਣੇ ਕੋਲੋਂ ਪਾ ਲਈ ਤੇ ਸਾਰਾ ਤੂੰ ਹੀ ਤਾਰਨਾ ਵਾ।
ਭਾਬੀ, ਪਹਿਲਾਂ ਤਾਂ ਤੁਸੀਂ ਦੂਜਾ ਹਿੱਸਾ ਦਿੰਦੇ ਸੀ ਤੇ ਐਤਕੀ ਕੀ ਹੋ ਗਿਆ, ਐਤਕੀ ਤੀਜਾ ਦੇਣਾ?
ਕਿਉਂਕਿ ਏਸੀ ਵੀ ਤੁਹਾਡੇ ਕਮਰੇ 'ਚ ਲੱਗਾ ਵਾ ਨਾ, ਸਾਡੇ ਕਮਰੇ 'ਚ ਨਹੀਂ ਲੱਗਾ। ਤੇਰੀ ਜਨਾਨੀ ਤਾਂ ਸਾਰੀ ਦਿਹਾੜੀ ਏਸੀ ਲਾ ਕੇ ਬੈਠੀ ਰਹਿੰਦੀ ਐ, ਇੱਕ ਮਿੰਟ ਵੀ ਏਸੀ ਤੋਂ ਬਗੈਰ ਨਹੀਂ ਰਹਿੰਦੀ। ਤੇ ਬਿੱਲ ਵੀ ਤੇ ਤੁਹਾਨੂੰ ਹੀ ਤਾਰਨਾ ਪੈਣਾ, ਹੋਰ ਮੈਂ ਥੋੜੀ ਤਾਰਨਾ ਵਾ।
ਕੋਈ ਨਹੀਂ ਪੁੱਤ, ਤੂੰ ਤਾਰ ਦੇ ਬਿੱਲ, ਮੈਂ ਆਪੇ ਹੈਪੀ ਨਾਲ ਗੱਲ ਕਰ ਦੂੰਗੀ, ਉਹ ਆਪੇ ਤੈਨੂੰ ਅੱਧੇ ਪੈਸੇ ਦੇ ਦੂਗਾ। ਤੂੰ ਤਾਰਿਆ ਬਿੱਲ, ਤਰੀਕ ਨਾ ਲੰਘ ਜਾਵੇ।
ਆ ਵੇਲਾ ਰਾਜ, ਆ ਤੇਰੇ ਕਰਕੇ ਹੋਇਆ ਸਾਰਾ ਕੁਝ। ਸਾਰਾ ਦਿਨ ਤੂੰ ਏਸੀ ਚਲਾ ਕੇ ਬੈਠੀ ਰਹਿੰਦੀ ਆ, ਕਿਤੇ ਇਹ ਨਹੀਂ ਵੀ ਬੰਦਾ ਦਿਨੇ ਏਸੀ ਬੰਦ ਕਰ ਦੇਵੇ। ਆ ਇੰਨਾ ਬਿੱਲ ਆ ਗਿਆ ਹੁਣ।
ਕੋਈ ਨਹੀਂ, ਮੈਂ ਅੱਗੇ ਤੋਂ ਧਿਆਨ ਰੱਖੂੰਗੀ, ਨਹੀਂ ਚਲਾਉਂਦੀ ਦਿਨੇ ਅੱਗੇ ਤੋਂ।
ਧਿਆਨ ਰੱਖੂੰਗੀ, ਕਿਤੇ ਮਾੜਾ ਮੋਟਾ ਬੰਦਾ ਸਰਫੇ ਵੱਲ ਧਿਆਨ ਦੇ ਲੇ। ਸਾਰਾ ਦਿਨ ਵੜ ਕੇ ਬੈਠੀ ਰਹੂਗੀ ਏਸੀ 'ਚ, ਕਿਤੇ ਗਰਮੀ ਨਹੀਂ ਮਾੜੀ ਮੋਟੀ ਸਹਿ ਸਕਦੀਆਂ ਤੁਸੀਂ।
ਰਾਜ, ਤੂੰ ਥੋੜਾ ਸੰਭਲ ਕੇ ਚੱਲਿਆ ਕਰ। ਬੰਦੇ ਦੇ ਦੁੱਖ ਸੁੱਖ ਆਉਣ ਲੱਗਾ ਕੋਈ ਪਤਾ ਨਹੀਂ ਲੱਗਦਾ। ਜੇ ਬੰਦੇ ਕੋਲ ਚਾਰ ਪੈਸੇ ਹੋਣ ਨਾ ਤੇ ਔਖੇ ਵੇਲੇ ਕੰਮ ਆ ਜਾਂਦੇ ਆ, ਤੇ ਥੋੜਾ ਸੰਭਲ ਕੇ ਚੱਲਿਆ ਕਰ।
ਕੋਈ ਨਹੀਂ ਮੰਮੀ ਜੀ, ਮੈਂ ਅੱਗੇ ਤੋਂ ਧਿਆਨ ਰੱਖੂੰਗੀ, ਇਹੋ ਜਿਹੀ ਗਲਤੀ ਫਿਰ ਨਹੀਂ ਹੁੰਦੀ।
ਸਿਆਣੀ ਬਣ, ਚੰਗਾ।
ਠੀਕ। ਕਿੰਨਾ ਟਾਈਮ ਹੋ ਗਿਆ ਹੈਂ? ਵੀਰੇ ਦਾ ਫੋਨ ਆਇਆ, ਦੋ ਮਿਸ ਕਾਲਾਂ। ਪੁੱਛਾਂ ਕੀ ਕਹਿਣ ਡਿਆ। ਸਤਿ ਸ਼੍ਰੀ ਅਕਾਲ ਵੀਰੇ।
ਉਹ ਸਤਿ ਸ਼੍ਰੀ ਅਕਾਲ ਤਾਂ ਠੀਕ ਆ, ਕਿੱਥੇ ਗਈ ਹਾਂ ਇੰਨੇ ਚਿਰ ਦੀ? ਕਦੋਂ ਦਾ ਫੋਨ ਕਰਨ ਦਿਆ ਤੈਨੂੰ।
ਉਹ ਮੈਂ ਬਾਹਰ ਕੰਮ ਕਰਨ ਡਈ ਸੀ। ਹੋਰ ਠੀਕ ਠਾਕ ਜੇ?
ਉਹ ਮੈਂ ਤਾਂ ਠੀਕ ਆ, ਭਾਜੀ ਦਾ ਐਕਸੀਡੈਂਟ ਹੋ ਗਿਆ ਕਮਲ ਦਾ।
ਐਕਸੀਡੈਂਟ? ਹਾਏ, ਕਦੋਂ?
ਉਹ ਆ ਥੋੜਾ ਚਿਰ ਪਹਿਲਾਂ ਹੋਇਆ ਅਜੇ।
ਹਾਏ ਵੀਰੇ, ਕਿੱਥੇ ਜੇ ਹੁਣ ਤੁਸੀਂ?
ਮੈਂ ਹਸਪੀਟਲ ਉਹਨੂੰ ਲੈ ਕੇ ਆਇਆ ਇੱਥੇ।
ਹਾਏ, ਮੇਰੀ ਗੱਲ ਤੇ ਕਰਾਓ ਇਹਨਾਂ ਨਾਲ। ਮੰਮੀ, ਹਾਏ, ਕਿਤੇ ਜ਼ਿਆਦਾ ਸੱਟ ਤੇ ਨਹੀਂ ਲੱਗੀ?
ਉਹ ਮੇਰੀ ਗੱਲ ਸੁਣ, ਠੀਕ ਆ, ਮੈਂ ਉਹਨੂੰ ਘਰੇ ਲੈ ਕੇ ਆਉਣ ਲੱਗਾ ਹੁਣ, ਗੱਲ ਨਹੀਂ ਉਹਨੇ ਕਰਨੀ। ਮੈਂ ਬਸ ਲੱਗਾ ਲਿਆਉਣ ਉਹਨੂੰ ਘਰੇ।
ਹਾਏ ਵੀਰੇ, ਛੇਤੀ ਆ ਜਾਓ।
ਹਾਂ, ਆ ਗਿਆ।
ਮੰਮੀ।
ਰਾਜ, ਰਾਜ।
ਹਾਏ, ਕਿੰਨੀਆਂ ਸੱਟਾਂ ਲੱਗੀਆਂ ਤੁਹਾਡੇ।
ਉਹ ਚੱਲ ਛੱਡ, ਕੋਈ ਗੱਲ
ਧਿਆਨ ਨਾਲ
ਹਾਂ ਦੱਸ,
ਨਹੀਂ।
ਨਹੀਂ ਤੁਸੀਂ ਚਲਾ ਸਕਦੇ।
ਕਿੰਨੀ ਸੱਟ ਲੱਗ ਗਈ ਮੇਰੇ ਪੁੱਤ ਦੇ, ਹੈਂ ਦੱਸ।
ਚਲੋ ਆਜੋ ਮਾਸੀ ਜੀ, ਆਜੋ, ਕੋਈ ਨਹੀਂ।
ਹੌਲੀ ਹੌਲੀ ਦਿਓ ਧਿਆਨ ਨਾਲ। ਤੁਹਾਨੂੰ ਕਿੰਨੀ ਵਾਰੀ ਕਿਹਾ ਧਿਆਨ ਨਾਲ ਜਾਇਆ ਕਰੋ। ਐ ਲੱਤ ਤੇ ਲੱਗੀ ਹੈ?
ਹੂੰ।
ਨਹੀਂ ਤਾਂ ਐਕਸੀਡੈਂਟ ਹੋਇਆ ਕਿਸ ਤਰ੍ਹਾਂ?
ਉਹ ਜਾਣਿਆ, ਉਹਦੇ ਕੁੱਤਾ ਆ ਗਿਆ ਅੱਗੇ, ਉਹਨੂੰ ਬਚਾਉਂਦਾ ਬਚਾਉਂਦਾ ਤੇ ਕੰਧ 'ਚ ਵੱਜ ਗਿਆ।
ਪੁੱਤ, ਤੈਨੂੰ ਕਿਸ ਤਰ੍ਹਾਂ ਪਤਾ ਲੱਗਾ ਫਿਰ?
ਰੱਬ ਪਤਾ ਨਹੀਂ ਸਾਡੇ ਨਾਲ ਇਦਾਂ ਕਿਉਂ ਕਰਦਾ ਆ।
ਉਹ ਮੇਰੇ ਨਾਲ ਜਾਣ ਪਛਾਣ ਵਾਲਾ ਹੈਗਾ ਸੀ ਮੁੰਡਾ ਇੱਕ, ਯਾਰ ਦੋਸਤ ਹੀ, ਤੇ ਉਹ ਭਾਜੀ ਨੂੰ ਜਾਣਦਾ ਸੀ ਤੇ ਉਹਨੇ ਮੈਨੂੰ ਫੋਨ ਕੀਤਾ ਕਿ ਤੇਰੇ ਭਾਜੀ ਆ, ਉਹਨਾਂ ਦਾ ਐਕਸੀਡੈਂਟ ਹੋ ਗਿਆ।
ਅੱਛਾ।
ਤੇ ਮੈਂ ਵੀ ਥੋੜਾ ਲਾਗੇ ਹੀ ਹਾਂ, ਉੱਥੇ ਕਿਤੇ ਕੰਮ ਗਿਆ ਹਾਂ ਤੇ ਮੈਂ ਜਲਦੀ ਜਲਦੀ ਪਹੁੰਚ ਗਿਆ ਉੱਥੇ।
ਅੱਛਾ।
ਉਹਨੇ ਦੱਸਿਆ ਮੁੰਡੇ ਨੇ ਮੈਨੂੰ ਵੀ ਆ ਜਾ ਦਵਾ ਦਵਾ ਇੱਥੇ।
ਤੁਸੀਂ ਠੀਕ ਤੇ ਹੈਗੇ ਜੇ?
ਹਾਂ ਠੀਕ ਹੈ, ਮੈਂ ਬਸ ਆਹ ਲੱਤ ਮੇਰੀ ਪਤਾ ਨਹੀਂ ਕਦੋਂ ਠੀਕ ਹੋਊਗੀ, ਸਾਰੇ ਕੰਮ ਪਿੱਛੇ ਪੈ ਗਏ।
ਉਹ ਚੱਲ ਭਾਜੀ ਹੋ ਜਾਣੀ ਠੀਕ, ਕੋਈ ਨਹੀਂ, ਟਾਈਮ ਪੈ ਕੇ ਹੋ ਜਾਣਾ ਠੀਕ ਛੇਤੀ ਸਾਰਾ ਕੁਝ।
ਇਹ ਨਹੀਂ ਹੁੰਦਾ ਠੀਕ, ਅਜੇ ਦੋ ਚਾਰ ਮਹੀਨੇ ਲੱਗਣੇ ਆ, ਇਹਨੇ ਕਿੱਥੇ ਛੇਤੀ ਹੋਣਾ ਠੀਕ।
ਨਹੀਂ ਤੂੰ ਕਦੇ ਤਾਂ ਚੱਜ ਦੀ ਗੱਲ ਕਰ ਲਿਆ ਕਰ, ਹਰ ਟਾਈਮ ਮਾੜਾ ਹੀ ਬੋਲਦੀ ਰਹਿੰਦੀ ਆ।
ਤੇ ਮੰਮੀ ਮਾੜਾ ਵੀ ਕੀ ਕਿਹਾ ਮੈਂ? ਤੁਹਾਡੀਆਂ ਤੇ ਅੱਖਾਂ ਦੇ ਸਾਹਮਣੇ ਹੀ ਆ, ਤੁਹਾਨੂੰ ਵੀ ਤੇ ਪਤਾ ਲੱਗਣ ਹੀ ਦਿਆ ਵਾ।
ਕੁਛ ਹਾਲ ਨਹੀਂ ਇਹਦਾ।
ਚੱਲ ਚੰਗਾ ਭੈਣੇ, ਚੱਲਦਾ ਮੈਂ ਫਿਰ। ਹੈਂ, ਕਿਸੇ ਚੀਜ਼ ਦੀ ਲੋੜ ਹੋਊਗੀ ਤੇ ਮੈਨੂੰ ਦੱਸੀ, ਹੈਂ, ਫੋਨ ਕਰਦੀ ਮੈਨੂੰ। ਜੇ ਕਿਤੇ ਲੈ ਕੇ ਵੀ ਜਾਣਾ ਉਹ ਹਸਪੀਟਲ ਜਦੋਂ ਵੀ ਹੈ ਤੇ ਮੈਨੂੰ ਦੱਸ ਦੀ, ਮੈਂ ਆ ਜਾਊਂ ਉਸੇ ਵੇਲੇ। ਹੁਣ ਮੈਂ ਚੱਲਦਾ।
ਕੋਈ ਨਹੀਂ ਵੀਰੇ, ਮੈਂ ਦੱਸ ਦੂੰਗੀ।
ਹਾਂ, ਕੋਈ ਨਹੀਂ।
ਬਹਿ ਜਾਓ, ਚਾਹ ਪਾਣੀ ਬਣਾਉਣੀ, ਪੀ ਕੇ ਚੱਲ ਜਾਓ।
ਨਹੀਂ, ਚਾਹ ਨਹੀਂ ਪੀਣੀ ਹੁਣ, ਮੈਂ ਚੱਲਦਾ। ਉਹਨਾਂ ਨਾਲ ਗੱਲ ਸੁਣ।
ਪੁੱਤ, ਜ਼ਿਆਦਾ ਦਰਦ ਨਹੀਂ ਹੋਣ ਡਈ?
ਨਹੀਂ ਨਹੀਂ, ਠੀਕ ਹੈ ਮੈਂ।
ਤੇ ਟੀਕੇ ਟੂਕੇ ਲਾਏ ਉਹਨੇ?
ਆਹੋ, ਟੀਕੇ ਲਵਾਏ, ਦਰਦ ਦੇ ਟੀਕੇ ਲਾਏ।
ਗੱਲ ਸੁਣ ਰਾਜ, ਆ ਥੋੜੇ ਜਿਹੇ ਨਾ ਪੈਸੇ ਰੱਖ ਲਾ।
ਪੈਸੇ? ਨਹੀਂ ਨਹੀਂ ਵੀਰੇ, ਪੈਸੇ ਨਹੀਂ ਮੈਂ ਲੈਣੇ।
ਉਹ ਚੱਲ ਰੱਖ ਲਾ, ਕੋਈ ਗੱਲ ਨਹੀਂ।
ਤੁਸੀਂ ਸਾਡੇ ਨਾਲ ਟਾਈਮ ਦੇ ਖਲੋਗੇ, ਇੰਨਾ ਹੀ ਬੜਾ ਸਾਡੇ ਲਈ।
ਮੈਂ ਤੇ ਲੱਗਦਾ ਭਾਜੀ ਨੂੰ ਮੇਰੇ ਪੈਸੇ ਦੇਣੇ ਚੰਗੇ ਨਹੀਂ ਲੱਗੇ। ਚੱਲ ਕੋਈ ਨਹੀਂ।
ਪੁੱਤ, ਪੈਸੇ ਤੂੰ ਰਹਿਣ ਦੇ, ਤੇਰਾ ਬਹੁਤ ਬਹੁਤ ਧੰਨਵਾਦ ਜਿਹੜਾ ਤੂੰ ਟਾਈਮ ਨਾਲ ਕਮਲਪ੍ਰੀਤ ਨੂੰ ਹਸਪਤਾਲ ਲੈ ਗਿਆ।
ਉਹ ਮਾਸੀ ਜੀ, ਮੈਂ ਕੌਣ ਹੁੰਦਾ ਲੈ ਕੇ ਜਾਣ ਵਾਲਾ? ਜਿੱਦਾਂ ਉਹ ਪਰਮਾਤਮਾ ਕਰਾਉਂਦਾ ਉੱਦਾਂ ਇਨਸਾਨ ਅਸੀਂ ਸਾਰੇ ਕਰੀ ਜਾਂਦੇ ਹਾਂ। ਉਹਦੀ ਮਰਜ਼ੀ ਤੋਂ ਬਿਨਾਂ ਤੇ ਪੱਤਾ ਵੀ ਨਹੀਂ ਹਿਲਦਾ। ਅਸੀਂ ਕੌਣ ਹੁੰਦੇ ਕੁਛ ਕਰਨ ਵਾਲੇ? ਚਲੋ ਬਾਕੀ ਠੀਕ ਹੈ, ਮੈਂ ਚੱਲਦਾ ਹੁਣ। ਕਿਤੇ ਲੋੜ ਪੈਂਦੀ ਮੈਨੂੰ ਫੋਨ ਕਰੀ, ਹੈਂ।
ਚਲੋ ਕੋਈ ਨਹੀਂ, ਮੈਂ ਫੋਨ ਕਰ ਦੂੰਗੀ ਤੁਹਾਨੂੰ।
ਮੈਂ ਆ ਜਾਵਾਂਗਾ ਉਸੇ ਵੇਲੇ।
ਠੀਕ ਹੈ ਵੀਰੇ, ਚੰਗਾ।
ਚੱਲ ਠੀਕ ਹੈ।
ਰੈਸਟ ਕਰ ਲਓ, ਮੈਂ ਹਲਦੀ ਵਾਲਾ ਦੁੱਧ ਬਣਾ ਕੇ ਲਿਆਉਣੀ ਤੁਹਾਡੇ ਵਾਸਤੇ। ਦਵਾਈ ਤਾਂ ਤੁਹਾਡੀ ਸਾਰੀ ਖਤਮ ਹੋਈ ਆ। ਚਲ ਮੈਂ ਕਰਦੀ ਆ, ਦੀਦੀ ਨੂੰ ਕਹਿੰਦੀ ਦਵਾਈ ਮੰਗਾ ਦਿਓ ਵੀਰ ਜੀ ਹੁਣਾਂ ਨੂੰ ਕਹਿ ਕੇ।
ਉਹ ਤੂੰ ਰਹਿਣ ਦੇ, ਦਵਾਈ ਮੰਗਾਉਂਦੇ, ਵੱਡੀ ਹਮਦਰਦੀ ਜਤਾਉਣ ਲੱਗੀ ਮੇਰੇ ਨਾਲ। ਆ ਸਾਰਾ ਕੁਝ ਜੋ ਵੀ ਹੈ ਨਾ ਤੇਰੇ ਕਰਕੇ ਹੋਇਆ ਵਾ। ਦਵਾਈ ਮੰਗਾ ਦਿੰਨੀ ਆ।
ਮੇਰਾ ਕੀ ਕਸੂਰ ਆ? ਮੈਂ ਕੀ ਕੀਤਾ ਆ?
ਅੱਛਾ, ਉਧਰ ਮੈਂ ਚੱਲਾ ਹਨਾ ਤੇ ਮਗਰੋਂ ਆਵਾਜ਼ ਤੂੰ ਵੀ ਮਾਰੀ ਸੀ ਨਾ? ਨਾ ਤੂੰ ਮਗਰੋਂ ਆਵਾਜ਼ ਮਾਰਦੀ ਤੇ ਨਾ ਉਹ ਕੰਮ ਹੁੰਦੇ ਅੱਜ।
ਪਤਾ ਨਹੀਂ ਕਿਉਂ ਮੈਂ ਹੀ ਹਰ ਵਾਰ ਇਹਨਾਂ ਦੀਆਂ ਨਜ਼ਰਾਂ 'ਚ ਗਲਤ ਕਿਉਂ ਹੁੰਦੀ ਹਾਂ।
ਹੁਣ ਇੱਥੇ ਕੀ ਖਲੋਤੀ ਸੋਚੀ ਜਾਨੀ ਆ? ਜਾ ਜਾ ਕੰਮ ਧੰਦਾ ਕਰ ਲੈ ਕੋਈ, ਧੇਲਾ ਕੋਲ ਨਹੀਂ ਦਵਾਈ ਲਿਆਉਣੀ ਆ।
ਤਾਂ ਹੀ ਮੈਂ ਕਹਿਣ ਡਈ ਸੀ ਦੀਦੀ ਨੂੰ ਕਹਿ ਦਿੰਦੀ ਆ ਦਵਾਈ ਮੰਗਾ ਦੇਣਗੇ ਵੀਰ ਜੀ ਕੋਲੋਂ।
ਮੇਰੀ ਸੁਣ ਲੈ ਗੱਲ, ਨਾ ਕਿਸੇ ਨੂੰ ਦਵਾਈ ਲਿਆਉਣ ਨੂੰ ਕਹਿਣਾ ਤੇ ਨਾ ਕਿਸੇ ਕੋਲ ਪੈਸਾ ਧੇਲਾ ਲੈਣਾ। ਹੁੰਦੀ ਨਾ ਗੱਲ ਮੇਰੀ? ਐਵੇਂ ਨਾ ਕਿਸੇ ਕੋਲ ਜਾ ਕੇ ਪੈਸੇ ਮੰਗਦੀ ਫਿਰੀ।
ਇਹਨਾਂ ਨੂੰ ਕੀ ਹੋ ਗਿਆ?
ਦਵਾਈ ਖਾਓਗੇ ਤਾਂ ਠੀਕ ਹੋਵੋਗੇ।
ਕੋਈ ਨਹੀਂ, ਹੋ ਜਾਊਗਾ ਮੈਂ ਉਦਾਂ ਹੀ।
ਆ ਤੂੰ ਕੀ ਰੌਲਾ ਪਾਇਆ? ਤੂੰ ਕੀ ਡਿਆ ਬੋਲਣ ਉਹਦੇ ਨਾਲ?
ਮੰਮੀ, ਰੌਲਾ ਨਾ ਪਾਵਾਂ ਤੇ ਕੀ ਕਰਾਂ? ਆ ਜਿਹੜੀ ਮੇਰੀ ਅੱਜ ਹਾਲਾਤ ਹੈ ਨਾ, ਇਹਦੀ ਜ਼ਿੰਮੇਵਾਰ ਇਹੋ ਆ, ਇਹਦੇ ਕਰਕੇ ਇਹ ਸਾਰਾ ਕੁਝ ਹੋਇਆ।
ਉਹ ਉਹ ਤੇ ਮੈਂ ਉਹਨੂੰ ਕਹਿਣ ਡਈ ਉਦਣ ਦੀ ਵੀ ਤੇਰੇ ਕਰਕੇ ਸਾਰਾ ਕੁਝ ਹੋਇਆ, ਤੇ ਹੁਣ ਜਿਹੜੀ ਗੱਲ ਹੋ ਗਈ ਉਹ ਵਾਪਸ ਥੋੜੀ ਆਉਣੀ ਬਾਰ-ਬਾਰ ਉਹਨੂੰ ਕਹਿਣ ਨਾਲ। ਤੇ ਜਾ ਉਹਨੂੰ ਦਵਾਈ ਦੇ।
ਮੰਮੀ, ਦਵਾਈ ਕਿੱਥੋਂ ਦਵਾਂ? ਦਵਾਈ ਤਾਂ ਸਾਰੀ ਖਤਮ ਹੋ ਗਈ ਆ ਵੇ, ਜਿਹੜੀ ਇੱਕ ਖਰਾਬ ਹੈਗੀ ਸਵੇਰੇ ਦੇ ਦਿੱਤੀ ਆ। ਤੇ ਜੇ ਮੈਂ ਕਿਹਾ ਵਾ ਮੈਂ ਦੀਦੀ ਵੱਲੋਂ ਲੈ ਆਉਣੀ ਪੈਸੇ, ਤੇ ਕਹਿੰਦੇ ਨਹੀਂ, ਉਧਰੋਂ ਨਹੀਂ ਲੈ ਕੇ ਆਉਣੇ।
ਨਹੀਂ, ਉਹਨੇ ਪੈਸੇ ਤੈਨੂੰ ਕਿੱਥੋਂ ਦੇਣੇ ਆ? ਉਹ ਤੇ ਉਦੋਂ ਦੀ ਬੜੀ ਔਖੀ ਆ, ਜਦੋਂ ਦੇ ਉਹਦੇ ਸੱਟ ਲੱਗੀ ਆ ਉਦੋਂ ਦਾ ਨੱਕ ਮੂੰਹ ਵੱਲ ਵੱਟੀ ਜਾਣ ਡਈ ਆ। ਉਹ ਤੇ ਉਹਨੇ ਤਾਂ ਪੈਸਿਆਂ ਦੀ ਹਾਂ ਕਿੱਥੋਂ ਕਰਨੀ ਆ? ਤੇ ਆਲੇ ਪੈਸੇ ਤੇ ਜਾ ਜਾ ਕੇ ਉਹਨੂੰ ਦਵਾਈ ਲਿਆ ਕੇ ਦੇ।
ਨਹੀਂ ਨਹੀਂ ਮੰਮੀ, ਇਹ ਪੈਸੇ ਤੁਸੀਂ ਆਪਣੇ ਕੋਲ ਰੱਖੋ ਆਪਣੀ ਪੈਨਸ਼ਨ ਦੇ।
ਤੇ ਪੈਨਸ਼ਨ ਦੇ ਤੇ ਫਿਰ ਕੀ ਆ, ਵਰਤਣ ਵਾਸਤੇ ਹੀ ਬਣੇ ਆ।
ਕੋਈ ਨਹੀਂ, ਤੁਹਾਨੂੰ ਵੀ ਲੋੜ ਪੈ ਜਾਂਦੀ ਕਿਤੇ।
ਤੇ ਮੈਨੂੰ ਲੋੜ ਪਊਗੀ ਤੇ ਮੈਂ ਤੁਹਾਡੇ ਕੋਲ ਲੈ ਕੇ ਵਰਤ ਲਊ ਜਦੋਂ ਮੈਨੂੰ ਲੋੜ ਪਊਗੀ।
ਨਹੀਂ ਨਹੀਂ ਮੰਮੀ ਜੀ, ਤੁਹਾਡੇ ਪੈਸੇ ਨਹੀਂ ਅਸੀਂ ਲੈਣੇ, ਤੁਸੀਂ ਕੀ ਵਰਤੋਗੇ ਮੁੜ ਕੇ?
ਤੇ ਪੈਸੇ ਵਰਤਣ ਨੂੰ ਜ਼ਰੂਰੀ ਪਹਿਲਾਂ ਦਵਾਈ ਆ, ਦਵਾਈ ਲਿਆਉਣੀ ਆ ਪਹਿਲਾਂ, ਪੈਸੇ ਬਾਅਦ ਚ ਵਰਤੇ ਜਾਣਗੇ ਜੇ ਕਦੇ ਲੋੜ ਪਊਗੀ ਤੇ।
ਕੋਈ ਨਹੀਂ, ਨਹੀਂ ਨਹੀਂ, ਪੈਸੇ ਨਹੀਂ ਲੈਣੇ।
ਲੈ ਹਟ, ਤੂੰ ਲਿਆ ਕੇ ਦੇ ਦਵਾਈ ਇਹਨੂੰ, ਫੜ।
ਕੀ ਗੱਲ ਮੰਮੀ, ਨਿੱਕੇ ਨਹੁੰ ਕੋ ਤੁਸੀਂ ਸਾਰੇ ਪੈਸੇ ਲਟਾ ਦੇਣੇ ਆ, ਤੁਹਾਨੂੰ ਅਸੀਂ ਵੀ ਨਜ਼ਰ ਆਉਂਦੇ ਆ।
ਪੁੱਤ, ਉਹਨਾਂ ਨੂੰ ਪੈਸਿਆਂ ਦੀ ਲੋੜ ਆ, ਉਹਦੇ ਸੱਟਾਂ ਲੱਗੀਆਂ, ਉਹਨਾਂ ਦਵਾਈ ਲਿਆਉਣੀ ਆ, ਦਵਾਈ ਕੋਲੋਂ ਬੈਠੇ ਆ।
ਮੈਨੂੰ ਵੀ ਮੰਮੀ ਪੈਸਿਆਂ ਦੀ ਲੋੜ ਆ।
ਤੈਨੂੰ ਕਾਹਦੀ ਲੋੜ ਪੈ ਗਈ ਆ?
ਮੈਂ ਵੀ ਸੂਟ ਲਿਆਉਣਾ ਵਾ, ਸੂਟ ਖੁਣੋਂ ਬੈਠੀ ਆ। ਫੜਾਓ ਇੱਧਰ ਪੈਸੇ।
ਉਹ ਤਾਂ ਸੂਟ ਖਣੋ ਤੇ ਸਰ ਜਾਂਦਾ, ਦਵਾਈ ਖਣੋ ਨਹੀਂ ਨਾ ਸਰਦਾ, ਦਵਾਈ ਜ਼ਰੂਰੀ ਆ।
ਮੰਮੀ, ਬਥੇਰੇ ਉਹਨਾਂ ਕੋ ਪੈਸੇ, ਏਸੀਆਂ ਥੱਲੇ ਉਹ ਸੌਣ ਵਾਲੇ ਆ ਤੇ ਐਵੇਂ ਮਾਰਦੇ ਆ ਆਪਣੀਆਂ ਹੀ, ਵਾਧੂ ਪੈਸੇ ਉਹਨਾਂ ਦੇ ਕੋਲ। ਰੋਟੀ ਪਾਣੀ ਤੁਸੀਂ ਸਾਡੇ ਵੱਲੋਂ ਸਾਰਾ ਕੁਝ ਖਾਂਦੇ ਜੇ ਤੇ ਪੈਸੇ ਤੁਸੀਂ ਉਹਨਾਂ ਨੂੰ ਦਿੰਦੇ ਜੇ।
ਨਹੀਂ ਦੀਦੀ, ਇਹਨਾਂ ਦੀ ਦਵਾਈ ਖਤਮ ਹੋਈ ਆ, ਮੈਨੂੰ ਪੈਸੇ ਚਾਹੀਦੇ, ਮੈਂ ਇਹਨਾਂ ਨੂੰ ਦਵਾਈ ਲਿਆ ਕੇ ਦੇਣੀ ਆ। ਮੈਂ ਤੁਹਾਡੇ ਅੱਗੇ ਹੱਥ ਜੋੜਦੀ ਆ, ਇਹਨਾਂ ਦੀ ਦਵਾਈ ਖਤਮ ਹੋਈ ਆ, ਮੈਨੂੰ ਥੋੜੇ ਜਿਹੇ ਪੈਸੇ ਦੇ ਦਿਓ, ਮੈਂ ਇਹਨਾਂ ਦੀ ਦਵਾਈ ਲਿਆ ਦਾਂ। ਦਵਾਈ ਖਾਣਗੇ ਤਾਂ ਹੀ ਫਿਰ ਛੇਤੀ ਠੀਕ ਹੋਣਗੇ।
ਦੇ ਦੇ ਮਨਪ੍ਰੀਤ, ਇਸ ਤਰ੍ਹਾਂ ਨਾ ਕਰ, ਚੰਗੇ ਨਹੀਂ ਲੱਗੀਦਾ ਇਸ ਤਰ੍ਹਾਂ।
ਵਾਹ ਰੱਬਾ, ਇਹ ਤੂੰ ਕੀ ਕੀਤਾ ਮੇਰੇ ਨਾਲ? ਅੱਜ ਮੇਰੀ ਮਾਂ ਨੂੰ ਤੇ ਮੇਰੀ ਜਨਾਨੀ ਨੂੰ ਮੇਰੀ ਭਾਬੀ ਅੱਗੇ ਹੱਥ ਜੋੜਨੇ ਪੈ ਗਏ।
ਜੇ ਤੁਹਾਨੂੰ ਦੋਵਾਂ ਜਾਣੀਆਂ ਨੂੰ ਇੰਨਾ ਤਰਸ ਆਉਂਦਿਆ ਨਾ, ਤੇ ਦਿਹਾੜੀ ਲਾਉਣ ਚੱਲ ਜਿਆ ਕਰੋ ਦੋਵੇਂ ਜਾਣੀਆਂ ਬਾਹਰ। ਨਾਲੇ ਇੰਨੇ ਕਿੱਥੋਂ ਛੇਤੀ ਠੀਕ ਹੋਣਾ? ਜੇ ਠੀਕ ਹੋ ਵੀ ਗਿਆ ਤੇ ਫਿਰ ਕੰਮ ਕਰਨ ਜੋਗਾ ਥੋੜੀ ਇੰਨੇ ਰਹਿਣਾ ਵਾ।
ਭਾਬੀ, ਕਿਉਂ ਮੇਰੇ ਜ਼ਖਮਾਂ ਤੇ ਲੂਣ ਛਿੜਕਣ ਡਈ ਹੈ? ਹੈਂ, ਜੇ ਘੱਟੋ ਘੱਟ ਤੁਸੀਂ ਕਿਸੇ ਦਾ ਹਾਲ ਚਾਲ ਨਹੀਂ ਪੁੱਛ ਸਕਦੇ ਤੇ ਘੱਟੋ ਘੱਟ ਉਹਨੂੰ ਬਦਦੁਆਵਾਂ ਤਾਂ ਨਾ ਨਾ ਦਿਓ। ਮੈਂ ਤੇ ਅੱਗੇ ਦੁਖੀ ਹਾਂ, ਉਧਰੋਂ ਤੁਸੀਂ ਇਦਾਂ ਦੀਆਂ ਗੱਲਾਂ ਕਰਕੇ ਦੁਖੀ ਕਰੀ ਜਾਣ ਡਏ ਜੇ ਮੈਨੂੰ।
ਵੀ ਇੱਥੇ ਕਿਹੜੀ ਜ਼ਖਮਾਂ ਤੇ ਲੂਣ ਪਾਉਣ ਵਾਲੀ ਗੱਲ ਆ? ਜੋ ਸੱਚ ਹੈ ਨਾ ਉਹੀ ਰਹਿਣਾ ਵਾ। ਜੇ ਨਹੀਂ ਨਾ ਸੱਚ ਸੁਣ ਸਕਦੇ ਤੇ ਕੰਨਾਂ ਦੇ ਵਿੱਚ ਤਿੰਨੇ ਜਾਣੇ ਰੂੰ ਦੇ ਲੋ। ਵੱਡੇ ਆਏ ਆ।
ਪੁੱਤ, ਤੈਨੂੰ ਕੀ ਹੋ ਗਿਆ? ਤੂੰ ਬੜੀ ਚੁੱਪਚਾਪ ਬਹਿ ਗਈ, ਕਿਤਨਾ ਡਿੱਗੀ ਆ?
ਮੰਮੀ, ਤੁਸੀਂ ਉਦੋਂ ਸੱਚ ਹੀ ਕਿਹਾ ਸੀ ਕਿ ਮਾੜਾ ਚੰਗਾ ਟਾਈਮ ਬੰਦੇ ਨੂੰ ਦੱਸ ਕੇ ਨਹੀਂ ਆਉਂਦਾ। ਜੇ ਕਿਤੇ ਉਦੋਂ ਇਹਨਾਂ ਨੇ ਮੈਨੂੰ ਰੋਕਿਆ ਨਾ ਨਾ ਹੁੰਦਾ ਸਵਾਈ ਕਰਨ ਤੋਂ, ਤੇ ਅੱਜ ਮੇਰੇ ਹੱਥ ਦੇ ਵਿੱਚ ਪੈਸੇ ਹੋਣੇ ਸੀ, ਮੈਂ ਇਹਨਾਂ ਦੀ ਹਰੇਕ ਜ਼ਰੂਰਤ ਪੂਰੀ ਕਰ ਸਕਣੀ ਸੀ, ਆਪਣਾ ਆਪ ਕਮਾਉਣ ਲਈ ਹੋਣਾ ਸੀ। ਵੇਖਿਆ ਨਾ ਤੁਹਾਡੇ ਸਾਹਮਣੇ ਕਿੰਨੇ ਤਰਲੇ ਕੱਢੇ ਮੈਂ ਦੀਦੀ ਦੇ ਤੇ ਕਿੰਨੀਆਂ ਗੱਲਾਂ ਸੁਣਾ ਕੇ ਗਈ ਆ। ਅੱਜ ਸਾਡੇ ਤਾਂ ਦੁੱਖਾਂ ਦਾ ਪਹਾੜ ਟੁੱਟਿਆ ਵਾ ਤੇ ਸਾਡੇ ਆਪਣੇ ਹੀ ਸਾਥ ਛੱਡ ਗਏ ਆ।
ਇਹ ਪੁੱਤ ਇਸ ਤਰ੍ਹਾਂ ਹੀ ਹੁੰਦਾ, ਜਦੋਂ ਔਖਾ ਟਾਈਮ ਆਵੇ ਨਾ ਤੇ ਪਹਿਲਾਂ ਆਪਣੇ ਭੱਜਦੇ ਹੁੰਦੇ ਪਿੱਛੇ ਨੂੰ। ਇਹ ਸੱਤ ਬਗਾਨਾ ਲਾਗੇ ਲੱਗ ਜਾਂਦਾ ਵਾ ਤੇ ਆਪਣਾ ਨਹੀਂ ਲੱਗਦਾ।
ਰਾਜ, ਤੈਨੂੰ ਕੋਈ ਕੰਮ ਕਰਨ ਦੀ ਲੋੜ ਨਹੀਂ, ਠੀਕ ਹੈ ਨਾ?
ਨਹੀਂ, ਤੁਸੀਂ ਨਾ ਮੈਨੂੰ ਰੋਕਿਓ ਹੁਣ, ਹੁਣ ਮੈਂ ਫੈਸਲਾ ਲੈ ਲਿਆ ਵਾ।
ਹੋਰ ਦਸ ਦਿਨ ਦੀ ਗੱਲ ਹੈ।
ਕਮਲ, ਉਹਨੂੰ ਕਰਨ ਦੇ ਜਿਹੜਾ ਕੰਮ ਕਰਨਾ ਚਾਹੁੰਦੀ ਆ। ਜੇ ਉਹ ਸਵਾਈ ਦਾ ਕੰਮ ਕਰਨ ਲੱਗੀ ਤੁਹਾਨੂੰ ਕਰ ਲੈਂਦੇ। ਜੇ ਉਹ ਸਵਾਈ ਦਾ ਕੰਮ ਕਰੂਗੀ, ਨਾਲੇ ਘਰ ਦਾ ਝੱਟ ਚੱਲ ਜੂਗਾ, ਨਾਲੇ ਤੇਰੀ ਦਵਾਈ ਆ ਜੂਗੀ। ਤੇਰੇ ਕੋਲ ਵੈਸੇ ਨਹੀਂ ਦੋ ਮਹੀਨੇ ਉੱਠਿਆ ਜਾਣਾ ਹੁਣ। ਤੇ ਸਿਆਣੇ ਕਹਿੰਦੇ ਆ ਵੀ ਜੇ ਜਨਾਨੀ ਨੂੰ ਰੋਟੀ ਪਕਾਉਣੀ ਆਉਂਦੀ ਹੈ ਨਾ, ਤਾਂ ਉਹਨੂੰ ਕਮਾਉਣੀ ਵੀ ਆਉਣੀ ਚਾਹੀਦੀ ਆ।
ਤੇ ਕੋਈ ਨਹੀਂ, ਤੁਸੀਂ ਕੋਈ ਟੈਨਸ਼ਨ ਨਾ ਲਓ, ਮੇਰੇ ਤੇ ਯਕੀਨ ਰੱਖੋ, ਮੈਂ ਸਾਰਾ ਕੁਝ ਸੰਭਾਲ ਲੈਣਾ ਵਾ। ਤੁਸੀਂ ਰੈਸਟ ਕਰੋ ਹੁਣ, ਮੈਂ ਰੋਟੀ ਪਾਣੀ ਬਣਾ ਲਾਂ ਪਹਿਲਾਂ।
ਚਲ ਮੈਂ ਵੀ ਚੱਲਾਂ ਬਾਹਰ।